ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ J K Dairyfarmjamuana ਦੇ ਵਿੱਚ। ਦੋਸਤੋ, ਅੱਜ ਫੇਰ ਇੱਕ ਵੀਡੀਓ ਮੇਰੇ ਆਪਣੇ ਪਿੰਡ ਜਮੂਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆ ਰਹੇ ਹਾਂ। ਬਹੁਤ ਸੋਹਣੇ ਜਾਨਵਰ ਆ ਅੱਜ ਦੀ ਵੀਡੀਓ ਦੇ ਵਿੱਚ, ਪਰ ਇਹਨਾਂ ਦੇ ਵਿੱਚੋਂ ਸਿਰਫ ਇੱਕ ਜਾਨਵਰ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ, ਮੁਰ੍ਹਾ ਨਸਲ ਦੀ ਝੋਟੀ ਆ, ਪਹਿਲਣ ਤੇ ਸੂਈ ਹੋਈ ਹੈ। ਸਾਹਮਣੇ ਇਹ ਬੱਚਾ ਪਿਆ, ਹਜੇ ਥੋੜਾ ਟਾਈਮ ਹੀ ਹੋਇਆ ਝੋਟੀ ਨੂੰ ਸੂਈ ਨੂੰ, ਮੇਰੇ ਆਉਣ ਤੋਂ ਥੋੜਾ ਕੁ ਟਾਈਮ ਪਹਿਲਾਂ ਸੂਈ ਹੈ। ਇਹ ਜੇਰ ਪੈਣ ਵਾਲੀ ਹੈ। ਇਹ ਝੋਟੀ ਬਾਈ ਨੇ ਵਿਕਾਊ ਕੀਤੀ ਹੈ, ਇਹ ਦਿਖਾਉਣੀ ਹੈ ਤੁਹਾਨੂੰ। ਬਾਕੀ ਦੂਜੇ ਵੀ ਜਾਨਵਰ ਬਾਈ ਕੋਲੇ ਚੰਗੇ ਆ, ਪਰ ਇਹਨਾਂ ਚੋਂ ਕੋਈ ਵੀ ਜਾਨਵਰ ਜਿਹੜਾ ਵਿਕਾਊ ਨਹੀਂ ਹੈਗਾ। ਕੱਲੀ ਇਹ ਵਾਲੀ ਝੋਟੀ ਬਾਈ ਨੇ ਵੇਚਣੀ ਆ, ਤੇ ਇਹਦੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ। ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਰੇਟ ਜਿਹੜਾ ਉਹ ਵੀਡੀਓ ਦੇ ਵਿੱਚ ਹੋਊਗਾ ਤੇ ਬੜਾ ਜਾਇਜ਼ ਜਿਹਾ ਰੇਟ ਹੋਊਗਾ। ਹਾਂਜੀ ਡਾਕਟਰ ਸਾਹਿਬ, ਕੀ ਹਾਲ ਆ?
ਠੀਕ ਠਾਕ ਜੀ, ਤੁਸੀਂ ਦੱਸੋ?
ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਮੱਝ ਦੇ ਨੇੜੇ ਹੋ ਜਾਓ। ਬਾਈ ਮਨਪ੍ਰੀਤ ਦੀ ਆ ਝੋਟੀ ਫਿਰ ਇਹ?
ਹਾਂਜੀ ਹਾਂਜੀ।
ਠੀਕ ਹੈ, ਆਪ ਤਾਂ ਸੰਗਦੇ ਆ ਨਾ ਵੀਡੀਓ 'ਚ ਬੋਲਣ ਤੋਂ।
ਹਾਂਜੀ, ਉਹਨਾਂ ਨੂੰ ਕਿਹਾ ਮਾੜਾ ਜਿਹਾ ਬੋਲਿਆ ਕਰੋ ਖੁੱਲ੍ਹ ਕੇ।
ਠੀਕ ਹੈ, ਚਲੋ ਕੋਈ ਨਹੀਂ, ਜਾਣਕਾਰੀ ਤੁਸੀਂ ਦੇ ਦਿਓ। ਝੋਟੀ ਦਾ ਸੂਆ ਕਿੰਨਵਾਂ ਹੈ?
ਪਹਿਲਾ ਸੂਆ ਜੀ।
ਪਹਿਲਾ ਸੂਆ, ਤੇ ਦੰਦ ਦੁੰਦ ਵੇਖੇ ਆ ਕਿ ਨਹੀਂ?
ਦੰਦ ਦੇਖੇ ਨੂੰ ਸਾਢੇ ਕੁ ਤਿੰਨ ਸਾਲ ਦਾ ਅੰਦਾਜ਼ਾ ਹੈਗਾ ਜੀ।
ਸਾਢੇ ਕੁ ਤਿੰਨ ਸਾਲ ਦੀ ਉਮਰ ਹੈਗੀ ਹੈ ਜੀ।
ਹਾਂਜੀ।
ਠੀਕ ਠੀਕ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਬਸ ਹਜੇ ਤਾਂ ਅੱਧਾ ਘੰਟਾ ਮਸਾਂ ਹੋਇਆ ਜੀ।
ਆ ਮੇਰੇ ਆਉਣ ਤੋਂ ਪਹਿਲਾਂ ਹੀ ਸੂਈ ਆ, ਮੈਂ ਹੁਣੇ ਆਇਆ, ਤੇ ਜੇਰ ਜੂਰ ਪੈਣ ਵਾਲੀ ਹੈ ਜੇ ਤਾਂ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਇਹ ਬੱਚਾ ਕੀ ਹੈ ਮਗਰ?
ਕੱਟਾ ਜੀ ਮਗਰ।
ਕੱਟਾ ਹੈ, ਹਨਾ?
ਹਾਂਜੀ।
ਹਾਂ ਦੋਸਤੋ, ਮਗਰ ਕੱਟਾ ਹੈ, ਤੁਸੀਂ ਦੇਖ ਸਕਦੇ ਆ, ਹਜੇ ਤਾਂ ਵਿਚਾਰਾ ਲਿਬੜਿਆ ਤਿਬੜਿਆ ਜਿਹਾ ਪਿਆ। ਠੀਕ ਹੈ, ਮਾੜਾ ਤੋਰ ਕੇ ਦਿਖਾਓ ਫਿਰ।
ਬਾਹਰ ਗਏ।
ਦੋਸਤੋ, ਨਿੱਗਰ ਸਰੀਰ ਦੀ ਝੋਟੀ ਹੈ, ਕੱਦ ਕਾਠ ਚੰਗਾ ਹੈ, ਭਰਮੇ ਜੁੱਸੇ ਦੀ ਹੈ, ਚੌੜੇ ਪਿੱਠ ਪੁੜੇ ਦੀ ਹੈ, ਪਹਿਲਣਾ ਤੇ ਪਹਿਲਣ ਦੇ ਹਿਸਾਬ ਨਾਲ ਅੱਡਰ ਵੀ ਚੰਗਾ ਬਣਾਇਆ। ਰੋਕੀ ਮਾੜਾ ਜਿਹਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਥੋੜਾ ਤੋਰ ਐਂ ਦਵਾਲਾ ਗੇੜਾ ਉੱਤੋਂ ਦੀ, ਦਵਾਲਾ ਦਵਾਲਾ ਗੇੜਾ ਉੱਪਰ ਦੀ ਲੈ ਆ ਇਹਦੇ, ਲੈ ਜਾ। ਲੋ ਵੀ ਦੋਸਤ, ਬਾਕੀ ਨੇੜੇ ਤੋਂ ਤੁਹਾਨੂੰ ਦਿਖਾਉਣਾ, ਥਣਾਂ ਦੇ ਵਿੱਚ ਵਿਰਲ ਬੁਰਲ ਚੰਗੀ ਆ, ਸਮਾਜ ਚੰਗਾ।
ਰੇਟ
ਲਓ, ਇਧਰੋਂ ਦੇਖ ਲਓ ਤੇ ਦੂਜੀ ਸਾਈਡ ਤੋਂ ਵੀ ਦਿਖਾ ਦਿੰਦੇ ਹਾਂ। ਮਗਰਲੇ ਪਾਸੋਂ ਦੇਖ ਲਓ ਤੇ ਹੁਣ ਇਧਰਲੀ ਸਾਈਡ ਤੋਂ ਵੀ ਦੇਖ। ਸਿੰਗ ਸੁੰਗ, ਮੱਥਾ ਸਾਰਾ ਕੁਝ ਦੇਖ ਲਓ, ਅੱਖਾਂ ਕਾਲੀਆਂ, ਪੂਛ ਥੋੜੀ ਜਿਹੜੀ ਚਿੱਟੀ ਹੈਗੀ ਹੈ ਥੱਲੋਂ ਤੇ ਥੋੜਾ ਡਰਦੀ ਹੈ, ਕਿਉਂਕਿ ਜਾਨਵਰ ਜਦੋਂ ਸੂ ਕੇ ਹਟਿਆ ਹੁੰਦਾ ਤਾਂ ਉਦੋਂ ਡਰਦਾ ਹੀ ਹੁੰਦਾ। ਡਾਕਟਰ ਸਾਹਿਬ, ਰੇਟ ਕੀ ਕਰਨਾ ਇਹਦਾ?
ਇੱਕ ਲੱਖ ਪੰਜ ਹਜ਼ਾਰ ਰੁਪਏ।
ਇੱਕ ਲੱਖ ਪੰਜ ਹਜ਼ਾਰ ਰੁਪਈਆ।
ਹਾਂਜੀ।
ਛੋਟ ਹੋਊਗੀ?
ਮਾਨਤਾਨ ਕਰ ਦਾਂਗੇ।
ਠੀਕ ਹੈ, ਇੱਕ ਲੱਖ ਪੰਜ ਹਜ਼ਾਰ ਰੇਟ ਆ ਦੋਸਤੋ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਦਿੱਤੇ ਗਏ ਨੰਬਰ ਤੇ ਫੋਨ ਕਰ ਲਿਓ ਜੀ। ਇਹਦੇ 'ਚੋਂ ਥੋੜਾ ਬਹੁਤ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ। ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।